ਇਹ ਬਿਮਾਰੀ ਜਾ ਚੁੱਕੀ ਬਿਮਾਰੀ ਜਾ ਚੁੱਕੀ ਤੁਸੀਂ ਜਦੋਂ ਐਲਾਨ ਕਰਦੇ ਹੋ ਤਾਂ ਸਪਿਰਚੁਅਲ ਰਾਲਮਸ ਦੇ ਅੰਦਰ ਤੁਸੀਂ ਡਿਕਲੇਰੇਸ਼ਨ ਕਰ ਰਹੇ ਹੋ ਉਹ ਆਤਮਕ ਦੁਨੀਆ ਵਿੱਚੋਂ ਤੁਸੀਂ ਉਸ ਬਿਮਾਰੀ ਨੂੰ ਖਤਮ ਕਰ ਰਹੇ ਹੋ ਜਿੱਥੇ ਆਤਮਕ ਦੁਨੀਆ ਵਿੱਚ ਪਲਾਨ ਬਣਿਆ ਉਸ ਬਿਮਾਰੀ ਦੇ ਰਾਹੀਂ ਤੁਹਾਡਾ ਨੁਕਸਾਨ ਕਰਨ ਦਾ ਤੁਸੀਂ ਉਸ ਪਲਾਨ ਨੂੰ ਖਤਮ ਕਰ ਰਹੇ ਹੋ ਕਿ ਯਿਸੂ ਦੇ ਨਾਮ 'ਚ ਖਤਮ ਅਰ ਤੁਸੀਂ ਆਪਣੀ ਬਰਕਤ ਦਾ ਐਲਾਨ ਕਰ ਰਹੇ ਹੋ ਆਤਮਿਕ ਦੁਨੀਆ ਦੇ ਅੰਦਰ ਕਿ ਮੇਰੇ ਲਈ ਘਰ ਬਣ ਰਿਹਾ ਮੇਰੇ ਲਈ ਗੱਡੀ ਆ ਰਹੀ ਮੈਂ ਆਤਮਿਕ ਦੁਨੀਆ ਦੇ ਵਿੱਚ ਵਧ ਰਿਹਾ ਹਾਂ ਸਪਿਰਚੁਅਲਿਟੀ ਦੇ ਵਿੱਚ ਰਾਈਚਸਨੈਸ ਦੇ ਵਿੱਚ ਧਾਰਮਿਕਤਾ ਦੇ ਵਿੱਚ ਅਧਿਆਤਮਿਕਤਾ ਦੇ ਵਿੱਚ ਮੈਂ ਵਧ ਰਿਹਾ ਹਾਂ ਇਸ ਸਾਲ ਕੀ ਆ ਆਤਮਿਕ ਦੁਨੀਆ ਵਿੱਚ ਤੁਸੀਂ ਘੋਸ਼ਣਾ ਕਰਨੀ ਸ਼ੁਰੂ ਕਰ ਦਿੱਤੀ ਤੁਹਾਡੇ ਘੋਸ਼ਣਾਵਾਂ ਵਚਨ ਵਿੱਚ ਲਿਖਿਆ ਮੈਂ ਤੇਰੇ ਬੁੱਲਾਂ ਦੇ ਫਲ ਨੂੰ ਉਤਪਨ ਕਰਾਂਗਾ ਜਦੋਂ ਤੁਸੀਂ ਜੋ ਬੋਲਦੇ ਹੋ ਪਹਿਲਾਂ ਉਸ ਸਪਿਚੁਅਲ ਰੈਲੈਂਸ ਚ ਪੂਰਾ ਹੁੰਦਾ ਕਿਉਂ ਵਚਨ ਚ ਲਿਖਿਆ ਜੋ ਧਰਤੀ ਤੇ ਬਨੋਂਗੇ ਸਵਰਗ ਚ ਬਨਿਆ ਜਾਏਗਾ ਧਰਤੀ ਤੇ ਕਿਵੇਂ ਬਨਣਾ ਆ ਰੱਸੀ ਲੈ ਕੇ ਬਨਣਾ ਆ ਨਾਓ ਤੁਸੀਂ ਆਪਣੇ ਵਰਡਸ ਦੇ ਨਾਲ ਚੀਜ਼ਾਂ ਨੂੰ ਜਿਹੜੀਆਂ ਤੁਹਾਡੇ ਅਗੇਂਸਟ ਆ ਉਹਨਾਂ ਨੂੰ ਬਾਈਂਡ ਕਰ ਦੇਣਾ ਆ ਮੈਂ ਇਸ ਤਰਹੀ ਉਤੇ ਜਿਹੜੀਆਂ ਵੀ ਚੀਜ਼ਾਂ ਮੇਰੇ ਵਿਰੁੱਧ ਜ਼ੋਰ ਮਾਰਦੀਆਂ ਆ ਉਹਦੀ ਸ਼ਕਤੀ ਨੂੰ ਬੰਨ੍ਹ ਦਿੰਨੀ ਆ ਯਿਸੂ ਦੇ ਨਾਮ ਚ ਤਾਂ ਪਿਤਾ ਨੇ ਕੀ ਕਿਹਾ ਜੋ ਤੂੰ ਧਰਤੀ ਤੇ ਬੰਨੇਗਾ ਤੇਰੇ ਲਈ ਸਵਰਗ ਚ ਬੰਨਿਆ ਜਾਏਗਾ ਸਵਰਗ ਵਿੱਚ ਤਾਂ ਬਿਮਾਰੀ ਹੈ ਹੀ ਨਹੀਂ ਵਚਨ ਚ ਲਿਖਿਆ ਸਵਰਗ ਦੇ ਵਿੱਚ ਜਦ ਬਿਮਾਰੀ ਨਹੀਂ ਉੱਥੇ ਕੀ ਵੱਜ ਰਿਹਾ ਆ ਸੋਇਕ ਮੀਨਸ ਸਪਿਰਚੁਅਲ ਰੈਲਮਸ ਆਤਮਿਕ ਦੁਨੀਆ ਦੇ ਵਿੱਚ ਜਿੱਥੋਂ ਬਿਮਾਰੀ ਆਉਂਦੀ ਆ ਉੱਥੇ ਜਦੋਂ ਤੁਸੀਂ ਇੱਥੇ ਆਪਣੇ ਅੱਖਰਾਂ ਨਾਲ ਬੰਨ੍ਹ ਦਿੱਤੀ ਤੇ ਉੱਥੇ ਵੱਜ ਜਾਣੀ ਆ ਮੁੜ ਕੇ ਦੁਬਾਰਾ ਨਹੀਂ ਆਉਗੀ ਜੋ ਤੁਸੀਂ ਪਰਮੇਸ਼ਵਰ ਦੀ ਧਾਰਮਿਕਤਾ ਨੂੰ ਖੋਲਦੀ ਆ ਯਿਸੂ ਮਸੀਹ ਦੇ ਨਾਮ ਚ ਮੈਂ ਖੋਲਦੀ ਆ ਕਿ ਰਾਜ ਪ੍ਰਤਾਪ ਹੋਣ ਵਾਲੇ ਦਿਨਾਂ ਵਿੱਚ ਇਸ ਧਰਤੀ ਉੱਤੇ ਪਰਮੇਸ਼ਵਰ ਦਾ ਨਾਮ ਵਰ ਸੇਵਕ ਆ ਇਮਾਨਦਾਰੀ ਨਾਲ ਸੇਵਾ ਕਰ ਰਿਹਾ ਯਿਸੂ ਦੇ ਨਾਮ ਚ ਕੀ ਹੋ ਰਿਹਾ ਆ ਸਪਿਰਚੁਅਲ ਰਾਲਮਸ ਦੇ ਵਿੱਚ ਐਲਾਨ ਹੋ ਰਿਹਾ ਯ ਪਰ ਤੁਹਾਨੂੰ ਸਮਝ ਹੋਣੀ ਚਾਹੀਦੀ ਆ ਕਈ ਲੋਕਾਂ ਨੂੰ ਲੱਗਦਾ ਵਚਨ ਵਿੱਚ ਵੀ ਇਦਾਂ ਲਿਖਿਆ ਆ ਕਿੰਨਾ ਜਿਹੜੇ ਆਤਮਾ ਤੋਂ ਜਨਮੇ ਉਹੀ ਆਤਮਾ ਦੀਆਂ ਗੱਲਾਂ ਨੂੰ ਸਮਝ ਸਕਦੇ ਆ ਦੂਜਿਆਂ ਲਈ ਇਹ ਮੂਰਖ ਦਾ ਆ ਉਹਨਾਂ ਨੂੰ ਲਾ ਦੋ ਉਦਾਂ ਹੀ ਸੰਗ ਢੀ ਜਾਂਦੇ ਉਦਾਂ ਹੀ ਰੌਲਾ ਪਾਈ ਜਾਂਦੇ ਆ ਇੱਦਾਂ ਕੀ ਹੋਣਾ ਜਾਏ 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 ਜਲੇ ਜਲੇ ਜਾਲੇ ਆਜੇ ਆਜੇ ਹੋ ਜਾਏ ਹੋ ਜਾਏ ਤੇ ਡੋਨੋ ਐਨੀਥਿੰਗ ਕੋਸ਼ ਨਹੀਂ ਬਤਾ ਉਹਨਾਂ ਨੂੰ ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਅਸੀਂ ਉਦਾਂ ਹੀ ਖਾਰੂ ਨਹੀਂ ਪਾਇਆ ਅਸੀਂ ਆਤਮਿਕ ਦੁਨੀਆ ਦੇ ਵਿੱਚ ਐਲਾਨ ਕਰ ਰਹੇ ਹਾਂ ਅਰ ਜੋ ਅਸੀਂ ਆਤਮਿਕ ਦੁਨੀਆ ਵਿੱਚ ਧਰਤੀ ਉੱਤੇ ਐਲਾਨ ਕੀਤਾ ਉਹ ਆਤਮਿਕ ਦੁਨੀਆ ਵਿੱਚ ਚੇਂਜ ਹੋ ਜਾਣੀਆਂ ਆ ਵਚਨ ਚ ਲਿਖਿਆ ਤੁਹਾਨੂੰ ਹੈਵਨਲੀ ਅਥੋਰਿਟੀਆਂ ਦਿੱਤੀਆਂ ਗਈਆਂ ਆ ਸਵਰਗੀ ਅਧਿਕਾਰ ਦਿੱਤੇ ਗਏ ਤੁਸੀਂ ਇੱਥੇ ਕਹਿਣਾ ਆ ਉੱਥੋਂ ਪੂਰਾ ਹੋ ਜਾਣਾ ਆ ਇਦਾਂ ਹੀ ਜਦੋਂ ਤੁਸੀਂ ਬੈਪਟਿਸਮ ਲੈਨੇ ਆ ਤੁਸੀਂ ਸਪਿਰਚੁਅਲ ਰੈਲਮਸ ਦੇ ਅੰਦਰ ਇੱਕ ਪ੍ਰਤੀਕਿਰਿਆ ਪ੍ਰਗਟ ਕਰਦੇ ਹਾਂ ਉਸ ਵਿਧੀ ਦੇ ਰਾਈ ਕਿ ਲੈ ਜਿਹੜਾ ਇਨਸਾਨ ਜੰਦੀ ਪੁਸ਼ਤੀ ਸਰਾਬ ਦੇ ਹੇਠ ਸੀ ਉਹ ਮਰ ਗਿਆ ਤੇ ਹੁਣ ਮੇਰਾ ਡੀਐਨਏ ਸਵਰਗੀ ਡੀਐਨਏ ਆ ਮੇਰਾ ਬਾਪ ਸਿਰਫ ਕੁਲਦੀਪ ਸਿੰਘ ਸੰਧਾਵਾਲੀਆ ਸੀ ਪਰ ਹੁਣ ਉਸ ਤੋਂ ਵੀ ਉੱਪਰ ਮੇਰੇ ਸਪਿਚੁਅਲ ਰੈਲਮਸ ਦੇ ਵਿੱਚ ਮੇਰਾ ਪਿਤਾ ਸੈਨਾਵਾ ਦਾ ਯਹਵਾਹ ਆਲੇਲੂਇਆ ਪਹਿਲਾਂ ਸਿਰਫ ਮੇਰੇ ਜੀਵਨ ਵਿੱਚ ਉਹੀ ਆਉਂਦਾ ਸੀ ਜੋ ਮੇਰੇ ਬਾਇਓਲੋਜੀਕਲ ਫਾਦਰ ਦੇ ਕੋਲ ਬਟ ਨਾਓ ਹੁਣ ਮੇਰੇ ਕੋਲ ਉਹ ਸਭ ਕੁਝ ਆਉਂਦਾ ਆ ਜੋ ਮੇਰੇ ਪਰਮੇਸ਼ਰ ਇਸ ਕੋਲ ਕਾਇਨਾਤ ਦੇ ਸਿਰਜਣਹਾਰ ਪਰਮੇਸ਼ਰ ਦੇ ਕੋਲ ਆ ਹallelujah ਹallelujah ਇਹ ਆ ਬਪਤਿਸਮਾ ਲੈਣ ਦਾ ਮਤਲਬ ਕਿਉਂ ਬਪਤਿਸਮਾ ਲੈਨੇ ਆ ਤਾਂ ਜੋ ਜਿੱਦੀ ਪੁਸ਼ਤੀ ਤੁਰੇ ਆਉਂਦੇ ਸਰਾਪ ਟੁੱਟ ਜਾਣ ਤਾਂ ਜੋ ਸਾ ਅਸੀਂ ਇੱਕ ਨਵੀਂ ਇਨਸਾਨੀਅਤ ਵਿੱਚ ਜੀ ਸਕੀਏ ਸੁਧਰੇ ਹੋਏ ਜੀਵਨ ਦੇ ਨਾਲ ਤਾਂ ਜੋ ਅਸੀਂ ਪਰਮੇਸ਼ਵਰ ਦੇ ਬੇਟੇ ਬੇਟੀਆਂ ਬਣੀਏ ਜੇ ਅਸੀਂ ਇਹ ਕਹੀਏ ਕਿ ਜੇ ਨਾ ਵੀ ਬਪਤਿਸਮਾ ਲਿਆ ਤਾਂ ਵੀ ਤਾਂ ਅਸੀਂ ਪ੍ਰਭੂ ਦੇ ਧੀਆ ਪੁੱਤਰ ਬਣ ਸਕਦੇ ਆ ਹਾਂ ਤੁਸੀਂ ਕਿੱਥੋਂ ਸਿੱਖ ਰਹੇ ਆ ਉਹਦਾ ਸਾਬ ਕਿਤਾਬ ਆ ਔਰ ਜਿੱਥੋਂ ਵੀ ਤੁਸੀਂ ਸਿੱਖਦੇ ਆ ਉੱਥੇ ਇੱਕ ਨਾ ਇੱਕ ਰੂਲ ਠਹਿਰਾਇਆ ਗਿਆ ਆ ਕਿ ਤੁਸੀਂ ਇਸ ਰੂਲ ਨੂੰ ਫੋਲੋ ਕਰੋਗੇ ਤਾਂ ਤੁਸੀਂ ਬੇਟੇ ਬੇਟੀਆਂ ਬਣੋਗੇ ਕਿਸੇ ਥਾਂ ਦਾ ਕੋਈ ਰੂਲ ਆ ਕਿਸੇ ਕਿਸੇ ਰਿਲੀਜਨ ਦੇ ਵਿੱਚ ਕੋਈ ਰੂਲ ਆ ਹਰੇਕ ਦਾ ਕੋਸ਼ਨਾ ਕੋਸ਼ ਸਿਧਾਂਤ ਮਿਥਿਆ ਗਿਆ ਆ ਇਦਾਂ ਹੀ ਪ੍ਰਭੂ ਯਿਸੂ ਮਸੀਹ ਨੂੰ ਫੋਲੋ ਕਰਨ ਵਾਲਿਆਂ ਦੇ ਲਈ ਸਿਧਾਂਤ ਬਪਤਿਸਮੇ ਦਾ ਮਿਥਿਆ ਗਿਆ ਆ ਤੇ ਜੇ ਅਸੀਂ ਸਰੀਰਕ ਤੌਰ ਤੇ ਇਸ ਛੋਟੀ ਜਿਹੀ ਵਿਧੀ ਨੂੰ ਨਹੀਂ ਪੂਰਾ ਕਰ ਸਕਦੇ ਫਿਰ ਆਪਾਂ ਹੋਰ ਕੀ ਖੋਣ ਖੋਣੇ ਫਿਰ ਆਪਾਂ ਜੇ ਕਹੀਏ ਵੀ ਪ੍ਰਭੂ ਸਾਨੂੰ ਕੁਛ ਵੱਡਾ ਕਰਨ ਨੂੰ ਕਹਿ ਦੂਗੇ ਉਹ ਕੈਨ ਕਰਨਾ ਹੈ ਜਦੋਂ ਉਹ ਕੋੜੀ ਜਿਹੜਾ ਖੁਦਾ ਦੇ ਨਬੀ ਕੋਲ ਗਿਆ ਸੀਗਾ ਤੋ ਨਿਰਾਸ਼ ਹੋ ਗਿਆ ਕਹਿੰਦਾ ਸਾਡੇ ਦੇਸ਼ ਚ ਨਦੀਆਂ ਥੋੜੀਆਂ ਇਹਨਾਂ ਨਾਲੋਂ ਜ਼ਿਆਦਾ ਸਾਫ਼ ਪਾਣੀ ਆਉਂਦਾ ਸਾਡੀਆਂ ਨਦੀਆਂ ਚ ਇੱਥੇ ਨਹਾਉਣਾ ਜ਼ਰੂਰੀ ਆ ਪਰ ਉਹਦੇ ਨਾਲ ਜਿਹੜੇ ਉਹਦੇ ਚੇਲੇ ਬਾਲ ਕੇ ਸੀ ਉਹਨਾਂ ਨੇ ਕੀ ਕਿਹਾ ਉਹ ਕਹਿੰਦੇ ਕੋਈ ਔਖਾ ਕੰਮ ਤੇ ਨਹੀਂ ਦੱਸ ਦਿੱਤਾ ਜੇ ਰੱਬ ਦਾ ਬੰਦਾ ਕੋਈ ਐਦੋਂ ਤੈਨੂੰ ਔਖਾ ਕੰਮ ਦੱਸ ਦਿੰਦਾ ਨਾਮਾਨ ਕੋੜੀ ਦੀ ਗੱਲ ਕਰਦੀ ਤੇ ਫੇਰ ਤੂੰ ਉਹ ਵੀ ਤੇ ਕਰਨਾ ਹੀ ਸੀ ਤੈਨੂੰ ਸੱਤ ਚੁੱਭੀਆਂ ਲਾਉਣ ਨੂੰ ਹੀ ਕਿਹਾ ਲਾਲਾ ਕੀ ਹੋਇਆ ਜਿੱਦਾਂ ਹੀ ਉਹਨੇ ਸਤਵੀਂ ਚੁੱਭੀ ਲਾਈ ਉਦੋਂ ਹੀ ਉਹ ਸਾਰਾ ਇਹਦਾ ਸਾਰਾ ਸ਼ੁੱਧ ਹੋ ਗਿਆ ਹallelujah ਤੁਹਾਨੂੰ ਕੋਈ ਪੁੱਠੇ ਲਮਕਣ ਨੂੰ ਨਹੀਂ ਗਿਆ ਕੋਈ ਤੁਹਾਨੂੰ ਸੰन्यास ਲੈਣ ਨੂੰ ਨਹੀਂ ਗਿਆ ਵੀ ਧੀਆਂ ਪੁੱਤ ਛੱਡ ਕੇ ਜ਼ਮੀਨਾਂ ਜਾਇਦਾਦਾਂ ਵੇਚ ਕੇ ਤੁਸੀਂ ਜਿਹੜਾ ਆ ਬਸ ਛੱਡ ਛੜਾ ਕੇ ਆ ਜਾਓ ਇੱਕ ਛੋਟਾ ਕੰਮ ਕਰਨ ਦਾ ਹੀ ਤੇ ਤੁਹਾਨੂੰ ਹੁਕਮ ਦਿੱਤਾ ਗਿਆ ਤੇ ਜਿਹੜਾ ਵਚਨ ਵਿੱਚ ਲਿਖਿਆ ਜਿਹੜਾ ਥੋੜੇ ਵਿੱਚ ਧਿਆਨਤਾਦਾਰ ਆ ਉਹੀ ਬਹੁਤੇ ਵਿੱਚ ਧਿਆਨਤਾਦਾਰ ਆ ਜਿਹੜਾ ਛੋਟੇ ਕੰਮ ਵਿੱਚ ਆਖੇ ਨਹੀਂ ਲੱਗ ਸਕਦਾ ਉਹ ਵੱਡੇ ਵਿੱਚ ਵੀ ਨਹੀਂ ਲੱਗ ਸਕਦਾ ਤੇ ਜੇ ਅਸੀਂ ਛੋਟੇ ਛੋਟੇ ਹੁਕਮਾਂ ਨੂੰ ਮੰਨਣਾ ਸ਼ੁਰੂ ਕਰਾਂਗੇ ਤਾਂ ਅਸੀਂ ਵੱਡਿਆਂ ਵੱਡੀਆਂ ਬਰਕਤਾਂ ਨੂੰ ਲੈਣ ਵਾਲੇ ਹੋ ਜਾਵਾਂਗੇ ਬੋਲ ਯਿਸੂ ਮਸੀਹ ਕੀ ਹallelujah ਆਜੋ ਆਪਾਂ ਅੱਗੇ ਦੇਖੀਏ ਦੂਜਾ ਕੋਰੰਥੀਆ ਉਹਦਾ 5ਵਾਂ ਅਧਿਆਇ ਉਹਦੀ 14 ਤੋਂ 21 ਤੱਕ ਆਪਾਂ ਚਾਤੀ ਮਾਰ ਲੈਨੇ ਆ ਮਸੀਹ ਦਾ ਪ੍ਰੇਮ ਸਾਨੂੰ ਮਜਬੂਰ ਕਰ ਲੈਂਦਾ ਹੈ ਕਿਉਂ ਜੋ ਅਸੀਂ ਇਹ ਵਿਚਾਰ ਕਰਦੇ ਹਾਂ ਭਈ ਇੱਕ ਸਬਨਾ ਦੇ ਲਈ ਮੋਇਆ ਭਈ ਜਿਹੜੇ ਜਿਉਂਦੇ ਹਨ ਉਹ ਅਗਾਹਾਂ ਨੂੰ ਆਪਣੇ ਲਈ ਨਹੀਂ ਸਗੋਂ ਉਹਦੇ ਲਈ ਜੀਉਣ ਜਿਹੜਾ ਉਹਨਾਂ ਦੇ ਲਈ ਮੋਇਆ ਅਤੇ ਫਿਰ ਜੀ ਉੱਠਿਆ ਹੁਣ ਬਚਨ ਕੀ ਦੱਸਦਾ ਹੈ ਆ ਕਹਿੰਦਾ ਮਸੀਹ ਦਾ ਜਿਹੜਾ ਪ੍ਰੇਮ ਹੈ ਨਾ ਉਹ ਸਾਨੂੰ ਮਜਬੂਰ ਕਰ ਲੈਂਦਾ ਆ ਕਾਦੇ ਵਾਸਤੇ ਮਸੀਹ ਦੇ ਵਿੱਚ ਉਹਦੇ ਲਈ ਜੀਣ ਵਾਸਤੇ ਕਹਿੰਦਾ ਆਪਾਂ ਯਕੀਨ ਕਰਦੇ ਆ ਕਿ ਇੱਕ ਸਭਨਾ ਲਈ ਮੌਯਾ ਜੋ ਮਸੀਹਾ ਆ ਯਿਸੂ ਮਸੀਹ ਉਹ ਕਿਸੇ ਇੱਕ ਜਾਣੇ ਲਈ ਥੋੜੀ ਬਲੀਦਾਨ ਹੋਏ ਆ ਸਭਨਾ ਦੇ ਲਈ ਬਲੀਦਾਨ ਹੋਏ ਆ ਫਿਰ वचन ਕੀ ਕਹਿੰਦਾ ਹੁਣ ਸਾਨੂੰ ਕੀ ਚਾਹੀਦਾ ਆ ਵੇ ਅਸੀਂ ਹੁਣ ਉਹਦੇ ਲਈ ਜੀਣਾ ਸ਼ੁਰੂ ਕਰ ਦਈਏ ਜੇ ਉਹ ਸਾਡੇ ਲਈ ਮਰ ਸਕਦਾ ਆ ਪਰਮੇਸ਼ਵਰ ਦਾ ਪਿਆਰਾ ਪੁੱਤਰ ਤੇ ਸਾਡਾ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਜੀ ਜੋ ਸਾਡੇ ਲਈ ਬਲੀਦਾਨ ਹੋ ਸਕਦੇ ਆ ਕਿ ਅਸੀਂ ਮਸੀਹ ਲਈ ਜੀ ਨਹੀਂ ਸਕਦੇ ਹੁਣ ਤੁਸੀਂ ਸੋਚਦੇ ਹੋਵੋਗੇ ਜੀਂਦੇ ਤਾਂ ਅੱਗੇ ਹੀ ਆ ਹੁਣ ਹੋਰ ਕਿੱਦਾਂ ਜੀਣਾ ਆ ਨਵਾਂ ਜਨਮ ਤਾਂ ਦੇਖ ਲਿਆ ਤੇ ਹੁਣ ਜੀਣਾ ਕਿੱਦਾਂ ਆ? ਮਸੀਲੇ ਜੀਣ ਦਾ ਮਤਲਬ ਜਿੱਦਾਂ ਉਹ ਚਾਹੁੰਦਾ ਆ ਉਦਾਂ ਜੀਣਾ। ਕਈ ਵਰੀ ਕਿਸੇ ਔਰਤ ਦਾ ਪਤੀ ਫਾਤ ਹੋ ਜਾਂਦਾ ਆ ਮੁੱਕ ਜਾਂਦਾ ਆ ਡੈਥ ਹੋ ਜਾਂਦੀ ਆ। ਉਹਦੇ ਬੱਚੇ ਛੋਟੇ ਹੀ ਹੁੰਦੇ ਆ। ਉਹ ਹੋਰ ਵੀ ਆ ਨਹੀਂ ਕਰਾਉਂਦੀ ਉਹ ਜਿਵੇਂ ਦਾ ਵੀ ਉਹਨੂੰ ਕੰਮ ਲੱਭਦਾ ਉਦਾਂ ਦਾ ਹੀ ਕੰਮ ਕਰਦੀ ਉਹਨਾਂ ਬੱਚਿਆਂ ਨੂੰ ਪਾਲਦੀ ਆ ਕਾਦੇ ਵਾਸਤੇ ਕਿੰਨੀ ਮੈਂ ਆਪਣੇ ਬੱਚਿਆਂ ਦੇ ਲਈ ਜੀਨੀ ਆ ਨਹੀਂ ਤਾਂ ਮੈਂ ਵੀ ਆਪਣੀਆਂ ਮਰਜ਼ੀਆਂ ਕਰ ਲੈਂਦੀ ਆ ਆਯਾਸ਼ੀਆਂ ਕਰ ਲੈਂਦੀ ਸ਼ੌਂਕ ਪੂਰੇ ਕਰ ਲੈਂਦੀ ਪਰ ਨਹੀਂ ਮੈਂ ਇਹਨਾਂ ਬੱਚਿਆਂ ਲਈ ਜੀ ਰਹੀ ਹਾਂ ਇਸ ਲਈ ਮੈਂ ਆਪਣੇ ਬੱਚਿਆਂ ਲਈ ਕਮਾਈ ਕਰੂੰਗੀ ਮੈਂ ਆਪਣੇ ਬੱਚਿਆਂ ਦਾ ਜੀਵਨ ਸਵਾਰੂੰਗੀ ਮੈਂ ਜੋ ਵੀ ਕਰੂੰਗੀ ਆਪਣੇ ਬੱਚਿਆਂ ਦੇ ਲਈ ਕਰੂੰਗੀ ਸਿਰਫ ਔਰਤ ਨਹੀਂ ਬਹੁਤ ਸਾਰੇ ਮਰਦ ਵੀ ਇਦਾਂ ਹੀ ਕਰਦੇ ਆ ਬਹੁਤ ਸਾਰੇ ਭਰਾ ਇਦਾਂ ਹੀ ਕਰਦੇ ਆ ਆਪਣੇ ਬੱਚੇ ਉਥੋਂ ਸਾਨੂੰ ਸਮਝ ਆਉਂਦੀ ਵੀ ਅਸੀਂ ਉਹ ਚੀਜ਼ਾਂ ਜਿਹੜੀਆਂ ਸਾਨੂੰ ਆਕਰਸ਼ਿਤਤਾ ਕਰਦੀਆਂ ਆ ਵਿਚਾਰ ਤਾਂ ਪੈਦਾ ਕਰਦੀਆਂ ਸਾਡੇ ਅੰਦਰ ਵੀ ਆ ਜਾਣ ਐਨੂੰ ਬੜੀਆਂ ਮੋਜਾਂ ਆ ਪਰ ਅਸੀਂ ਨਹੀਂ ਕਰਦੇ ਕਾਦੇ ਆਸਤੇ ਕਿਉਂਕਿ ਅਸੀਂ ਬੱਚਿਆਂ ਲਈ ਜੀ ਰਹੇ ਹਾਂ ਇੱਕ ਲਾਈਫ ਪਾਰਟਨਰ ਚਲੇ ਗਿਆ ਦੂਜਾ ਕੀ ਸੋਚਦਾ ਮੇਰੀ ਇਹਨੂੰ ਬਹੁਤ ਲੋੜ ਆ ਜੇ ਨਸ਼ਿਆਂ ਵਿੱਚ ਪੈ ਗਿਆ ਇਹਨਾਂ ਦੀ ਜ਼ਿੰਦਗੀ ਬਰਬਾਦ ਹੋ ਜੂ ਜੇ ਮੈਂ ਨਾ ਇਹਨਾਂ ਨੂੰ ਪਿਆਰ ਦਿੱਤਾ ਇਹ ਰੁੱਲ ਜਾਣਗੇ ਕਈ ਚੀਜ਼ਾਂ ਇਦਾਂ ਹੀ ਅਸੀਂ ਮਸੀਹ ਲਈ ਜੀਣਾ ਆ ਸਾਡੇ ਬਿਨਾ ਮਸੀਹ ਨੇ ਰੋਲਣਾ ਨਹੀਂ ਆ ਪਰ ਅਸੀਂ ਮਸੀਹ ਲਈ ਜੀਣਾ ਆ ਕਿਉਂਕਿ ਉਹਨੇ ਸਾਡੇ ਲਈ ਸੈਕਰੀਫਾਈਸ ਕੀਤਾ ਆ ਉਹਨੇ ਸਾਡੇ ਲਈ ਬਲੀਦਾਨ ਦਿੱਤਾ ਆ ਜਦੋਂ ਜਿਸ ਪੇਰੈਂਟਸ ਨੇ ਸੈਕਰੀਫਾਈਸ ਕੀਤਾ ਹੁੰਦਾ ਆ ਜਿਸ ਮਾਂ ਨੇ ਆਪਣੇ ਬੱਚਿਆਂ ਦੇ ਲਈ ਆਪਣਾ ਸਾਰਾ ਜੀਵਨ ਨਿਸ਼ਾਵਰ ਕਰ ਦਿੱਤਾ ਉਹਨਾਂ ਦੇ ਉੱਤੇ ਜਿਸ ਬਾਪ ਨੇ ਆਪਣਾ ਸਾਰਾ ਜੀਵਨ ਨਿਸ਼ਾਵਰ ਕਰ ਦਿੱਤਾ ਉਹਦੇ ਨਿਆਣਿਆਂ ਨੂੰ ਲੋਕੀ ਕੀ ਕਹਿੰਦੇ ਆਣ ਕੇ ਕਾਕਾ ਹੁਣ ਆਪਣੀ ਮਾਂ ਦਾ ਬਹੁਤ ਖਿਆਲ ਰੱਖਿਓ ਸਾਰੀ ਉਮਰ ਇਹਨੇ ਤੁਹਾਡੇ ਪਿੱਛੇ ਲਾਤੀ ਹੁਣ ਆਪਣੇ ਪਿਓ ਨੂੰ ਕੱਲਿਆਂ ਨਾ ਛੱਡ ਦਿਓ ਤੁਹਾਡੇ ਕਰਕੇ ਇਹਨੇ ਕੋਈ ਹੋਰ ਕਦਮ ਨਹੀਂ ਚੁੱਕਿਆ ਤੁਹਾਡੇ ਨਾਲ ਵੱਜਿਆ ਰਿਆ ਸਾਰੀ ਉਮਰ ਤੁਹਾਡੇ ਲਈ ਕਮਾਈ ਕੀਤੀ ਸਾਰੀ ਇਹਨੇ ਹੁਣ ਮੂੰਹ ਨਾ ਫੇਰ ਜਾਇਓ ਹੁਣ ਜਿਵੇਂ ਇਹ ਕਹਿੰਦਾ ਆ ਉਦਾਂ ਤੁਸੀਂ ਕਰਿਓ ਜਿੱਦਾਂ ਇਹ ਕਹਿੰਦੀ ਆ ਉਦਾਂ ਤੁਸੀਂ ਕਰਿਓ ਹੁਣ ਤੁਸੀਂ ਆਪਣੇ ਪਿਓ ਲਈ ਜਿਓ ਹੁਣ ਤੁਸੀਂ ਆਪਣੀ ਮਾਂ ਲਈ ਜਿਓ ਇਦਾਂ ਹੀ ਵਚਨ ਸਾਨੂੰ ਕਹਿਣਾ ਸਾਡਾ ਸੀਨੇ ਬਲੀਦਾਨ ਦਿੱਤਾ ਹੁਣ ਅਸੀਂ ਮਸੀਹ ਲਈ ਜੀਏ ਹੁਣ ਸਾਡੀ ਵਾਰੀ ਆ ਉਹਨੇ ਸਾਨੂੰ ਖੁਸ਼ ਕੀਤਾ ਹੁਣ ਅਸੀਂ ਉਹਨੂੰ ਖੁਸ਼ ਕਰਨਾ ਆ ਕਿਵੇਂ ਜਿਵੇਂ ਆਪਾਂ ਥੋੜੀ ਦੇਰ ਪਹਿਲਾਂ ਰਾਜਪ੍ਰਤਾਪ ਦੇ ਕੋਲੋਂ ਆਪਾਂ ਸਿੱਖ ਰਹੇ ਸੀਗੇ ਵਚਨ ਦੇ ਰਈ ਬਹੁਤ ਸੋਹਣਾ ਉਹਨ ਦੱਸਿਆ ਸੀਗਾ ਜੇ ਅਸੀਂ ਪ੍ਰਭੂ ਦੀਆਂ ਕਮੈਂਡਮੈਂਟਸ ਨੂੰ ਫਾਲੋ ਕਰੂਗੇ ਉਦੇ ਹੁਕਮਾਂ ਨੂੰ ਮੰਨੂਗੇ ਤਾਂ ਫੇ ਪ੍ਰਭੂ ਜੀ ਸਾਡੇ ਮਿੱਤਰ ਬਣ ਜੂਗੇ ਤੇ ਜੇ ਉਹ ਸਾਡੇ ਮਿੱਤਰ ਬਣ ਜੂਗੇ ਫਿਰ ਜੋ ਕੋ ਸ਼ੋਨਾ ਨੇ ਆਪਣੇ ਪਿਤਾ ਕੋਲੋਂ ਸਿੱਖਿਆ ਤੇ ਪ੍ਰਾਪਤ ਕੀਤਾ ਆ ਉਹ ਹੀ ਸਾਰਾ ਕੁਝ ਉਹ ਸਾਨੂੰ ਵੀ ਸਿਖਾਉਣਗੇ ਤੇ ਅਸੀਂ ਵੀ ਉਹ ਸਾਰਾ ਕੁਝ ਵਰਤ ਸਕਦੇ ਆ ਵਚਨ ਵਿੱਚ ਲਿਖਿਆ ਹੈ ਨਾ ਪ੍ਰਭੂ ਯਿਸੂ ਮਸੀਹ ਨੇ ਕਿਆ ਜੋ ਕੋਸ਼ ਤੁਸੀਂ ਮੇਰਾ ਨਾਮ ਲੈ ਕੇ ਪਿਤਾ ਕੋਲੋਂ ਮੰਗੋਗੇ ਸੋ ਹੀ ਤੁਹਾਡੇ ਲਈ ਹੋ ਜਾਊਗਾ ਇਹਦਾ ਐਗਜ਼ਾਮਪਲ ਦਿੱਤੀ ਸੀ ਉਹਨਾਂ ਨੇ ਉਹਨਾਂ ਨੇ ਕਿਹਾ ਸੀ ਨਾ ਜੇ ਮੇਰਾ ਫਰੈਂਡ ਮੇਰੇ ਕੋਲੋਂ ਗੱਡੀ ਚਾਹੁੰਦਾ ਆ ਜਾਂ ਮੇਰੇ ਡੈਡੀ ਕੋਲੋਂ ਕਾਰ ਮੇਰੀ ਬੋਰੋ ਕਰਨਾ ਚਾਹੁੰਦਾ ਆ ਮੰਗਣੀ ਚਾਹੁੰਦਾ ਆ ਤੇ ਮੇਰੇ ਡੈਡੀ ਨੇ ਤਾਂ ਦੇਣੀ ਕਾਰ ਜੇ ਮੇਰੇ ਡੈਡੀ ਨੂੰ ਕਨਫਰਮ ਹੋਇਆ ਕਿ ਸੱਚੀ ਰਾਜਪ੍ਰਤਾਪ ਦਾ ਫਰੈਂਡ ਆ ਸੱਚੀ ਇਹਦੇ ਨਾਲ ਇਹਦੀ ਚੰਗੀ ਦੋਸਤੀ ਆ ਇਦਾਂ ਹੀ ਅਸੀਂ ਪਿਤਾ ਪਿਤਾ ਪਰਮੇਸ਼ਵਰ ਜੀ ਦੇ ਕੋਲੋਂ ਅਸੀਂ ਤਾਂ ਬਰਕਤਾਂ ਲੈ ਪਾਵਾਂਗੇ ਜੇ ਕਨਫਰਮ ਹੋ ਗਿਆ ਕਿ ਪ੍ਰਭੂ ਯਿਸੂ ਮਸੀਹ ਸਾਡੇ ਜੀਵਨ ਦੇ ਵਿੱਚ ਅਸੀਂ ਆਪਸ ਵਿੱਚ ਚੰਗੇ ਦੋਸਤ ਆ ਸਾਡੀ ਬਹਿਣੀ ਉੱਠਣੀ ਜਿਹੜੀ ਆ ਉਹ ਇਕੱਠਿਆਂ ਦੀ ਹੈਗੀ ਆ ਜੇ ਕਨਫਰਮ ਹੋਇਆ ਜੇ ਪਿਤਾ ਨੇ ਸਾਡੇ ਜੀਵਨ ਵਿੱਚ ਆਪਣੇ ਬੇਟੇ ਨੂੰ ਦੇਖਿਆ ਹੋਇਆ ਤਾਂ ਉਹਨੇ ਸਾਨੂੰ ਬਰਕਤ ਦੇਣੀ ਆ ਤੇ ਜੇ ਆਪਾਂ ਮੂੰਹ ਜਬਾਨੀ ਕਹੇਗੇ ਵੀ ਅਸੀਂ ਉਹਦੇ ਦੋਸਤ ਆ ਪਿਤਾ ਜੀ ਸਾਨੂੰ ਦੇ ਦਿਓ ਜੇ ਪਿਤਾ ਨੇ ਦੇਖਿਆ ਨਹੀਂ ਉਹਨੇ ਕਹਿੰਦਾ ਮੈਨੂੰ ਕੀ ਪਤਾ ਕਾਕਾ ਤੂੰ ਕੌਣ ਆ ਬਹੁਤ سارے ਲੋਕੀ ਇਦਾਂ ਹੀ ਮੰਗਦੇ ਆ ਉਹਨਾਂ ਨੂੰ ਮਿਲਦਾ ਨਹੀਂ ਉਹ ਕਹੀ ਜਾਂਦੇ ਆ ਯਿਸੂ ਦੇ ਨਾਮ 'ਚ ਮੰਗਦੇ ਆ ਪਿਤਾ ਤੇਰੇ ਕੋਲ ਸ਼ਿਫਾ ਯਿਸੂ ਦੇ ਨਾਮ 'ਚ ਮੰਗਦੇ ਆ ਪਿਤਾ ਤੇਰੇ ਕੋਲ ਘਰ ਯਿਸੂ ਦੇ ਨਾਮ 'ਚ ਮੰਗਦੇ ਕਹਿੰਦਾ ਮੈਂ ਤੈਨੂੰ ਦੇਖਿਆ ਤੇ ਹੈ ਨਹੀਂ ਕਦੀ ਯਿਸੂ ਦੇ ਨਾਲ ਇਦਾਂ ਕਿਦਾਂ ਤੈਨੂੰ ਮੂੰਹ ਚੱਕ ਕੇ ਕੋਈ ਚੀਜ਼ ਜਿਹੜੀ ਆ ਉਹ ਫੜਾ ਦਿੱਤੀ ਜਾਵੇ ਇਦਾਂ ਨਹੀਂ ਤੁਸੀਂ ਨਜ਼ਰ ਆਉਣੇ ਚਾਹੀਦੇ ਆ ਯਿਸੂ ਜੀ ਦੇ ਨਾਲ ਯਿਸੂ ਜੀ ਨਜ਼ਰ ਆਉਣੇ ਚਾਹੀਦੇ ਤੁਹਾਡੇ ਜੀਵਨ ਦੇ ਵਿੱਚ ਜੋ ਚਾਹੋ ਮੰਗੋ ਤੁਹਾਡੇ ਲਈ ਹੋ ਜਾਏਗਾ ਹallelujah ਜੋ ਚਾਹੋ ਮੰਗੋ ਤੁਹਾਡੇ ਲਈ ਹੋ ਜਾਏਗਾ ਹੁਣ ਸਮਾਂ ਆ ਜੋ ਚਾਹੇ ਮੰਗਣ ਦਾ ਹallelujah ਇਹ ਸਮਾਂ ਕਿ ਅਸੀਂ ਅੱਜ ਪ੍ਰੋਮਿਸ ਕਰੀਏ ਕਿ ਮੈਂ ਮਸੀਹ ਲਈ ਜੀਣਾ ਸ਼ੁਰੂ ਕਰਾਂਗਾ ਅੱਜ ਤੋਂ ਕੱਲ ਤੋਂ ਨਹੀਂ ਅਜੇ ਤਾਂ ਬਹੁਤ ਦਿਨ ਪਿਆਇਆ ਅੱਜ ਤੋਂ ਹੀ ਮੈਂ ਅੱਜ ਤੋਂ ਹੀ ਮਸੀਹ ਲਈ ਜੀਣਾ ਸ਼ੁਰੂ ਕਰਾਂਗਾ ਕਿਉਂਕਿ ਮਸੀਹ ਮੇਰੇ ਲਈ ਬਲੀਦਾਨ ਹੋਇਆ ਮੈਨੂੰ ਜੀਵਨ ਦੇਣ ਦੇ ਲਈ ਮੈਨੂੰ ਬਚਾਉਣ ਦੇ ਲਈ ਔਰ ਉਦੋਂ ਅੱਗੇ ਕੀ ਲਿਖਿਆ ਆ ਕਨਾਂ ਤੇ ਉਹ ਸਬਨਾ ਦੇ ਲਈ ਮੋਇਆ ਭਈ ਜਿਹੜੇ ਜਿਉਂਦੇ ਹਨ ਉਹ ਗਾਹਾਂ ਨੂੰ ਆਪਣੇ ਲਈ ਨਹੀਂ ਸਗੋਂ ਉਹਦੇ ਲਈ ਜਿਉਂਣ ਜਿਹੜਾ ਉਹਨਾਂ ਲਈ ਮੋਇਆ ਤੇ ਫੇਰ ਜੀ ਉੱਠਿਆ ਸੋ ਅਸੀਂ ਹੁਣ ਤੋਂ ਕਿਸੇ ਨੂੰ ਸਰੀਰ ਦੇ ਅਨੁਸਾਰ ਨਹੀਂ ਸਿਆਣਦੇ ਭਾਵੇਂ ਅਸਾਂ ਮਸੀਹ ਨੂੰ ਸਰੀਰ ਦੇ ਅਨੁਸਾਰ ਜਾਣਿਆ ਪਰ ਹੁਣ ਉਸ ਤਰ੍ਹਾਂ ਉਹਨੂੰ ਫੇਰ ਨਹੀਂ ਜਾਣਦੇ ਸੋ ਜੇ ਕੋਈ ਮਸੀਹ ਵਿੱਚ ਹੈ ਤਾਂ ਉਹ ਨਵੀਂ ਸ੍ਰਿਸ਼ਟ ਹੈ ਪੁਰਾਣੀਆਂ ਗੱਲਾਂ ਬੀਤ ਗਈਆਂ ਵੇਖੋ ਉਹ ਨਵੀਆਂ ਹੋ ਗਈਆਂ ਹallelujah ਸੋ ਹੁਣ ਵਚਨ ਚ ਕੀ ਲਿਖਿਆ ਕਹਿੰਦਾ ਅਸੀਂ ਕਿਸੇ ਨੂੰ ਹੁਣ ਸਰੀਰ ਦੇ ਅਨੁਸਾਰ ਨਹੀਂ ਜਾਣਦੇ ਜਿੰਨੀ ਦੇਰ ਤੱਕ ਪ੍ਰਭੂ ਮਸੀਹਾ ਸਾਡੇ ਜੀਵਨ ਵਿੱਚ ਨਹੀਂ ਆਏ ਅਸੀਂ ਸਭ ਨੂੰ ਸਰੀਰਕ ਤੌਰ ਤੇ ਦੇਖਿਆ ਇਹਦੇ ਕੋਲ ਕਿੰਨਾ ਕ ਪੈਸਾ ਆ ਇਹ ਕਿੱਦਾਂ ਕ ਅਮੀਰ ਆ ਇਹਨੂੰ ਕਿੰਨੀ ਕ ਸਮਝ ਆ ਇਹ ਨੌਕਰੀ ਕੀ ਕਰਦਾ ਆ ਇਹਦਾ ਸੋਸ਼ਲ ਮੀਡੀਆ ਤੇ ਕੀ ਪਲੇਟਫਾਰਮ ਆ ਕੀ ਕਾਰੋਬਾਰ ਕਰਦਾ ਸਰੀਰਕ ਤੌਰ ਤੇ ਅਸੀਂ ਉਹਦੀ ਅਮੀਰੀ ਗਰੀਬੀ ਦਾ ਹਿਸਾਬ ਲਾਇਆ ਉਹਦੀ ਖੂਬਸੂਰਤੀ ਨੂੰ ਜਿਹੜਾ ਸੀ ਉਹ ਜੱਜ ਕੀਤਾ ਉਹਦੇ ਰੰਗ ਰੂਪ ਦੇ ਹਿਸਾਬ ਦੇ ਨਾਲ ਪਰ ਜਦੋਂ ਪਰਮੇਸ਼ਵਰ ਸਾਡੇ ਜੀਵਨ ਵਿੱਚ ਦਸਤਕ ਦੇ ਦਿੱਤੀ ਪ੍ਰਭੂ ਨੇ ਉਨੇ ਸਾਨੂੰ ਚੋਣ ਲਿਆ ਤਾਂ ਫੇਕੀ ਹੋਇਆ ਪੁਰਾਣੀਆਂ ਗੱਲਾਂ ਜਾਂਦੀਆਂ ਰਹੀਆਂ ਤੇ ਸਭ ਕੁਝ ਫੇਸਾਂ ਨੂੰ ਇੱਕ ਨਵਾਂ ਮੈਜ਼ਰਮੈਂਟ ਸਕੇਲ ਦਿੱਤਾ ਗਿਆ ਮਿਣਤੀ ਗਿਣਤੀ ਨਾਪਣ ਦਾ ਦੇਖਣ ਦਾ ਇੱਕ ਨਵਾਂ ਸਾਨੂੰ ਫਾਰਮੂਲਾ ਦਿੱਤਾ ਗਿਆ ਉਹ ਕੀ ਇਹਦੇ ਅੰਦਰ ਕਿੰਨੀ ਕੁ ਵਫਾਦਾਰੀ ਆ ਇਹਦੇ ਜੀਵਨ ਚ ਸੱਚਾਈ ਕਿੰਨੀ ਕਿਆ ਇਹਦੇ ਅੰਦਰ ਪ੍ਰੇਮ ਕਿੰਨਾ ਕਿਆ ਵਚਨ ਦਾ ਇਲਮ ਇਹਨੂੰ ਕਿੰਨਾ ਕਿਆ ਉਹਦੇ ਹਿਸਾਬ ਨਾਲ ਅਸੀਂ ਦੇਖਦੇ ਕਿ ਹੁਣੇ ਇਨਸਾਨ ਖਰਾ ਕਿੰਨਾ ਕਿਆ ਪਹਿਲਾਂ ਅਸੀਂ ਕੀ ਦੇਖਦੇ ਸੀ ਪੈਸਾ ਕਿੰਨਾ ਕਿਆ ਰੁਤਬਾ ਕਿੱਡਾ ਕਿਆ ਗੱਡੀ ਕਿਵੇਂ ਦੀ ਆ ਕੱਪੜਾ ਲੱਤਾ ਕਿੰਨਾ ਕੁ ਮਹਿੰਗਾ ਪਾਉਂਦਾ ਆ ਸੋਨਾ ਤੇ ਚਾਂਦੀ ਕਿੰਨਾ ਕਿਆ ਇਹਦੇ ਕੋਲ ਬਟ ਨਾਓ ਹੁਣ ਅਸੀਂ ਕੀ ਕਹਨੇ ਆ ਜਿਹਦੇ ਜੀਵਨ ਚ ਪਰਮੇਸ਼ਵਰ ਆ ਉਹਦੇ ਨਾਲ ਉਹ ਅਮੀਰ ਕੋਈ ਨਹੀਂ ਹੈਗਾ ਇਸ ਦੁਨੀਆ ਉੱਤੇ ਸੋਨਾ ਚਾਂਦੀ ਕੰਮ ਨਹੀਂ ਆਉਂਦੇ ਜਿੱਥੇ ਪਰਮੇਸ਼ਵਰ ਕੰਮ ਆਉਂਦਾ ਆ ਸੋਨਾ ਚਾਂਦੀ ਹੋਵੇ ਨਾ ਹੋਵੇ ਪਰਮੇਸ਼ਵਰ ਦਾ ਹੋਣਾ ਜ਼ਰੂਰੀ ਆ ਤੇ ਜਿਹਦੇ ਜੀਵਨ ਵਿੱਚ ਪਰਮੇਸ਼ਵਰ ਹੋਊਗੇ ਚੀਜ਼ਾਂ ਨੇ ਪਿੱਛੇ ਪੈ ਕੇ ਆਪੇ ਹੀ ਆ ਜਾਣੀਆਂ ਹallelujah ਤੁਸੀਂ ਇਹ ਨਾ ਸੋਚੋ ਵੀ ਇਹ ਨਾ ਹੋਵੇ ਪਰਮੇਸ਼ਵਰ ਜੀ ਲਾ ਲਈਏ ਤਾਂ ਭੁੱਖੇ ਹੀ ਰਹਿ ਜੀਏ ਹਾਏ ਉਹ ਰਾਜਿਆਂ ਦਾ ਰਾਜਾ ਆ ਪਾਸ਼ਾ ਸ਼ਹ ਦਾ ਪਾਸ਼ਾ ਸ਼ਹਨशाह ਪਰਮੇਸ਼ਵਰ ਆਓ ਜਿਹਦੇ ਜੀਵਨ ਦੇ ਵਿੱਚ ਉਹ ਆ ਗਿਆ ਸੋਨੇ ਚਾਂਦੀ ਦੀ ਤੁਸੀਂ ਕੀ ਸੋਚਦੇ ਕਮੀ ਰਹਿ ਜੂਗੀ ਅਬਰਾਹਮ ਦੇ ਜੀਵਨ ਦੇ ਵਿੱਚ ਆਇਆ ਤੇ ਅਬਰਾਹਮ ਕੌਮਾਂ ਦਾ ਪਿਤਾ ਹੋ ਗਿਆ ਬਰਕਤਾਂ ਦੇਣ ਦਾ ਵਾਈਸ ਬਣ ਗਿਆ ਉਹ ਬਰਕਤਾਂ ਦੇਣ ਵਾਲਾ ਹੋ ਗਿਆ ਸੁਲੇਮਾਨ ਦੀ ਜ਼ਿੰਦਗੀ ਦੇ ਵਿੱਚ ਆ ਗਿਆ ਤੇ ਸੁਲੇਮਾਨ ਵਰਗਾ ਨਾ ਕੋਈ ਅਮੀਰ ਹੋਇਆ ਤੇ ਨਾ ਕੋਈ ਹੋਣਾ ਨਾ ਬੁੱਧੀਮਾਨ ਹੋਇਆ ਨਾ ਕੋਈ ਉਹੋ ਜਿਹਾ ਬੁੱਧੀਮਾਨ ਹੋਣਾ 다ਊਦ ਦੀ ਜ਼ਿੰਦਗੀ ਵਿੱਚ ਆ ਗਿਆ ਤੇ ਕੀ 다ਊਦ ਭੁੱਖਾ ਮਰਿਆ ਉਹਨੂੰ ਤੇ ਰਿਆ ਖੁਇਆ ਜਾਂ ਸਮਝ ਕੇ ਉਹਦੇ ਭਰਾਵਾਂ ਨੇ ਭੇਡਾਂ ਬੱਕਰੀਆਂ ਚਾਰਨ ਲਾਇਆ ਸੀ ਪਰ ਪਰਮੇਸ਼ਵਰ 다ਊਦ ਦੀ ਜ਼ਿੰਦਗੀ ਵਿੱਚ ਆ ਗਿਆ ਤੇ 다ਊਦ ਨੂੰ ਪਾਦਸ਼ਾਹ ਬਣਾ ਦਿੱਤਾ ਇਸ ਤਰ੍ਹਾਂ ਦੀ ਜ਼ਿੰਦਗੀ ਵਿੱਚ ਆ ਗਿਆ ਜੁਤੀਮ ਕੁੜੀ ਸੀ ਕਿਸੇ ਰਿਸ਼ਤੇਦਾਰ ਨੇ ਬਾਲੀ ਸੀ ਇਸ ਤਰ੍ਹਾਂ ਦੀ ਜ਼ਿੰਦਗੀ ਵਿੱਚ ਆਇਆ ਤੇ ਇਸ ਤਰ ਜਤੀਮ ਨਹੀਂ ਇਸ ਤਰ ਮਲਿਕਾ ਹੋਗੀ ਤੁਹਾਡੀ ਜ਼ਿੰਦਗੀ ਵਿੱਚ ਆਏਗਾ ਤੁਸੀਂ ਆਰਡੀਨਰੀ ਨਹੀਂ ਐਕਸਟਰਾ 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 ਆਰਡੀਨਰੀ ਹੋ ਜਾਓਗੇ ਉਹ ਜਿਹਦੀ ਜ਼ਿੰਦਗੀ ਚਾਹੁੰਦਾ ਕਹਿੰਦਾ ਮੈਂ ਤੁਹਾਡੀ ਭਾਗਵਾਨੀ ਨੂੰ ਵਧਾਵਾਂਗਾ ਕਮਾਂ ਦਾ ਮਾਲ ਟੰਨ ਤੁਹਾਡੇ ਵੱਲ ਨਦੀ ਦੇ ਹੜ੍ਹ ਵਾਂਗ ਆਏਗਾ ਤੁਸੀਂ ਗੋਡਿਆਂ ਤੇ ਗੁੱਦਾਏ ਜਾਓਗੇ ਤੇ ਕੁਛੜ ਚੁੱਕੇ ਜਾਓਗੇ ਹallelujah